ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਜਿੱਥੇ ਵੀ ਹੋ ਤੰਦਰੁਸਤ ਹੋ, ਜਿੰਦਾਬਾਦ ਹੋ, ਜਵਾਨੀਆਂ ਮਾਣੋ। ਤੇ ਲਓ ਜੀ, ਆਪਾਂ ਚੱਲੇ ਸੀਗੇ ਥੋੜਾ ਜਿਹਾ ਤਰਨ ਤਾਰਨ ਵਾਲੀ ਸਾਈਡ, ਬਾਈ ਗੋਰੇ ਨੂੰ ਮਿਲਣਾ। ਉਹ ਸਾਹਮਣੇ ਮੇਰੀ ਵੇਟ ਕਰੀ ਜਾਂਦਾ, ਜੀਰੇ ਖੜਾ। ਤੇ ਜੀਰੇ ਤੋਂ ਬਾਈ ਗੋਰੇ ਨੂੰ ਆਪਾਂ ਲੈ ਕੇ ਤੇ ਫਿਰ ਚੱਲਦੇ ਆਂ। ਬਣੇ ਰਹੋ ਜੀ ਨਾਲ। ਕੋਸ਼ਿਸ਼ ਕਰਾਂਗੇ ਬਾਬਾ ਬੁੱਢਾ ਸਾਹਿਬ ਵੀ ਮੱਥਾ ਟੇਕਿਆ ਜਾਵੇ, ਜੇ ਮਾਲਕ ਨੇ ਚਾਹਿਆ ਤਾਂ। ਕੋਸ਼ਿਸ਼ ਹੈ। ਤੇ ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਬਾਬਾ ਬੁੱਢਾ ਸਾਹਿਬ ਦੇ। ਤੇ ਆਜੋ, ਬਣੇ ਰਹੋ ਜੀ ਨਾਲ, ਚੱਲਦੇ ਆਂ ਆਪਾਂ, ਮਿਲਦੇ ਆਂ ਬਾਈ ਗੋਰੇ ਢਿੱਲੋਂ ਸਾਹਿਬ ਨੂੰ। ਲਓ ਜੀ, ਢਿੱਲੋਂ ਸਾਹਿਬ ਮਿਲ ਗਏ ਆਪਾਂ ਨੂੰ। ਤੇ ਢਿੱਲੋਂ ਸਾਹਿਬ ਨੇ ਅੱਜ ਪੱਗ ਨਹੀਂ ਬੱਧੀ ਗਈ, ਅੱਜ ਮੁੰਡਾ ਖੁੰਡਾ ਲੱਗਣ ਡਿਆ ਏ। ਵੈਸੇ ਹੈਗਾ ਹੀ ਮੁੰਡਾ ਖੁੰਡਾ, ਐਵੇਂ ਲੱਗਦਾ। ਕੀ ਹੋ ਗਿਆ, ਚਾਰ ਕੁ ਵਾਲ ਚਿੱਟੇ ਆ ਗਏ। ਕਿਉਂ ਢਿੱਲੋਂ ਸਾਹਿਬ?
ਬਿਲਕੁਲ ਜੀ, ਬਿਲਕੁਲ।
ਹੋਰ ਨਵੀਂ ਤਾਜੀ?
ਬਸ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਤੇ ਆਪਾਂ ਬਹਾ ਲਿਆ ਢਿੱਲੋਂ ਸਾਹਿਬ ਨਾਲ, ਤੇ ਬਾਬਾ ਬੁੱਢਾ ਸਾਹਿਬ ਕਰੇ ਕਿਰਪਾ ਵੀ ਮੱਥਾ ਟੇਕ ਲਈਏ। ਬਾਕੀ ਜਾ ਕੇ ਦੇਖਦੇ ਆਂ, ਕੰਮ ਚੱਲੇ ਸੀ ਕਿਤੇ ਮਾੜਾ ਜਿਹਾ। ਬਣੇ ਰਹੋ ਜੀ ਨਾਲ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਫਾਟਕ ਤੇ। ਆ ਗਈ ਟ੍ਰੇਨ, ਛੁਕ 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 ਕਰਦੀ ਹੈ ਇਹ ਟ੍ਰੇਨ। ਬੜੇ ਸਾਲ ਹੋ ਗਏ ਟ੍ਰੇਨ ਤੇ ਚੜ੍ਹਿਆਂ ਨੂੰ। ਚੜ੍ਹਾਂਗੇ, ਕਿਤੇ ਦੂਰ ਜਾਵਾਂਗੇ ਟ੍ਰੇਨ ਤੇ ਚੜ੍ਹ ਕੇ। ਜਾਂ ਤਾਂ ਬੰਦਾ ਬਾਬਾ ਆਪਣੇ ਗੁਰੂ ਘਰ ਜਾਂਦਾ ਹਜ਼ੂਰ ਸਾਹਿਬ ਟ੍ਰੇਨ ਤੇ, ਜਾਂ ਫਿਰ ਦਿੱਲੀ ਦੁੱਲੀ ਬੰਦਾ ਟ੍ਰੇਨ ਤੇ ਕੰਮ ਧੰਦਾ ਹੋਵੇ ਜਾਂਦਾ। ਵੈਸੇ ਤਾਂ ਹੁਣ ਕਿਤੇ ਰਿਸ਼ਤੇਦਾਰੀਆਂ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਟ੍ਰੇਨਾਂ ਤੇ ਜਾਣ ਵਾਲਾ। ਇੱਕ ਇੱਧਰੋਂ ਜਾ ਰਹੀ ਆ, ਫਿਰ ਉੱਧਰੋਂ ਆਊਗੀ। ਇੱਥੇ ਕਹਿੰਦੇ ਕ੍ਰੋਸ ਹੋਣੇ ਆ ਵੀ ਮੇਰੇ ਵੀਰੋ, ਮਖੂ ਸਟੇਸ਼ਨ ਤੇ ਕ੍ਰੋਸ ਹੋਣੇ ਆ ਟ੍ਰੇਨਾਂ ਦੇ, ਹੈਂ। ਇਹ ਫਾਟਕ ਕਹਿੰਦੇ ਮਖੂ ਵਾਲਾ। ਲੈ ਹੁਣ ਦੂਜੇ ਪਾਸਿਓਂ ਆਊਗੀ ਛੁੱਕ ਛੁੱਕ ਕਰਦੀ। ਲਓ ਜੀ, ਸਮਾਪਤੀ। ਤੇ ਹੁਣ ਆਪਾਂ ਪਹੁੰਚ ਗਏ ਹਰੀਕੇ ਹੈੱਡ ਤੇ। ਇਹ ਆ ਜੀ ਹਰੀਕੇ ਹੈੱਡ। ਇੱਥੇ ਬੀਚ ਬਣਨੀ ਚਾਹੀਦੀ ਬਹੁਤ ਵਧੀਆ।
ਲੈ ਵੀ ਮਿੱਤਰੋ, ਆਪਾਂ ਆ ਗਏ ਘਰੇ ਤੇ ਆਪਾਂ ਗਏ ਸੀ ਬਾਬਾ ਬੁੱਢਾ ਸਾਹਿਬ। ਗਏ ਤਾਂ ਵੈਸੇ ਹੋਰ ਕੰਮ ਸੀਗਾ ਤੇ ਸੋਚਿਆ ਵੀ ਗੁਰੂ ਦੇ ਘਰੋਂ ਨੇੜਿਓਂ ਨਹੀਂ ਮੁੜਨਾ ਗਾ ਤੇ ਬਾਬਾ ਬੁੱਢਾ ਸਾਹਿਬ ਹਾਜ਼ਰੀ ਲਵਾਈ ਜਾਵੇ। ਗਿਆ ਤਾਂ ਮੈਂ ਬਾਈ ਗੋਰੇ ਦੇ ਪਿੰਡ ਸੀਗਾ, ਮੈਂ ਤੇ ਬਾਈ ਗੋਰਾ ਇਕੱਠੇ ਗਏ ਸੀਗੇ। ਕੰਮ ਸੀਗਾ ਸਾਨੂੰ ਕੋਈ ਜ਼ਰੂਰੀ ਤੇ ਅਸੀਂ ਫਿਰ ਬਾਬਾ ਬੁੱਢਾ ਸਾਹਿਬ ਜਾ ਕੇ ਨਤਮਸਤਕ ਹੋਏ, ਮੱਥਾ ਟੇਕਿਆ। ਛੋਟਾ ਜਿਹਾ ਵਲੌਗ ਹੀ ਬਣਾਇਆ, ਬਾਹਲਾ ਵੱਡਾ ਨਹੀਂ ਬਣਾਇਆ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਜਿੰਨੇ ਕੁ ਜਣੇ ਦੇਖ ਰਹੇ ਹੋ ਕਰ ਦਿਆ ਕਰੋ ਤੇ ਲਾਈਕ ਕਰ ਦਿਓ। Thank you so much. ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ। ਤੇ ਅਨਮੋਲ ਗਗਨ ਵਾਲਾ ਮੁੱਦਾ ਬੜਾ ਜ਼ੋਰਾਂ ਤੇ ਚੱਲ ਰਿਹਾ। ਕਹਿੰਦੇ ਵੀ ਉਹਨੇ ਅਸਤੀਫਾ ਭੇਜਤਾ, ਅਸਤੀਫੇ ਤੋਂ ਬਾਅਦ ਕਹਿੰਦੇ ਅਸਤੀਫਾ ਮਨਜ਼ੂਰ ਨਹੀਂ ਹੋਇਆ, ਅਸਤੀਫਾ ਅਸਤੀਫਾ ਹੈ। ਤੇ ਇਹ ਸਿਆਸਤ ਆ, ਚਲੋ ਆਪਾਂ ਨੂੰ ਤਾਂ ਇਹਦੇ ਬਾਰੇ ਕੀ ਲੈਣਾ ਦੇਣਾ। ਤੇ ਹੋਰ ਸੁਣਾਓ, ਠੀਕ ਠਾਕ ਹੋ? ਤੇ ਚਲੋ ਇਹ ਕੁਛ ਚੱਲਦਾ ਹੀ ਰਹਿਣਾ। ਉਧਰੋਂ ਬਾਈ ਲੱਖਾ ਸਿਧਾਣਾ ਵੀਡੀਓ ਪਾ ਰਿਹਾ ਵੀ ਤੁਸੀਂ ਚੰਡੀਗੜ੍ਹ 34 ਇਹਦੇ ਵਿੱਚ ਨਾ ਜਾਓ ਕਿਸਾਨ ਵੀਰੋ, ਤੁਹਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਆ। ਪਤਾ ਨਹੀਂ ਕੀ ਕੀ ਚੱਲ ਰਿਹਾ ਮੁੱਦੇ ਪੰਜਾਬ ਦੇ ਵਿੱਚ, ਕੀ ਕੀ ਚੱਲ ਰਹੇ ਆ, ਬੜਾ ਖਤਰਨਾਕ ਮਾਹੌਲ ਬਣਿਆ ਪਿਆ। ਬਾਕੀ ਗੁਰੂ ਮਹਾਰਾਜ ਭਲੀ ਕਰੂਗਾ। ਪੰਜਾਬ ਦਾ ਮਾੜਾ ਕਰਨ ਵਾਲਿਆਂ ਨੇ ਤਾਂ ਬੜੀਆਂ ਚਾਲਾਂ ਚੱਲੀਆਂ, ਪਰ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਮਾੜਾ ਹੋ ਨਹੀਂ ਸਕਦਾ। ਜਿੰਨਾ ਚਿਰ ਸਤਿਗੁਰ ਦੀ ਰਹਿਮਤ ਆ ਪੰਜਾਬੀਆਂ ਤੇ, ਓਨਾ ਟਾਈਮ ਮਾੜਾ ਨਹੀਂ ਹੁੰਦਾ। ਤੇ ਬਾਕੀ ਆਪੋ ਆਪਣੇ ਦਿਮਾਗ ਨਾਲ ਚੱਲੋ, ਆਪੋ ਆਪਣਾ ਦਿਮਾਗ ਵਰਤੋ, ਕਿਸੇ ਦੇ ਮਗਰ ਨਾ ਲੱਗੋ, ਹੈ ਨਾ। ਤੇ ਠੀਕ ਆ, ਚਲੋ ਆਪਾਂ ਬਾਹਲਾ ਗਿਆਨ ਨਹੀਂ ਘੋਟਦੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਿਆਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ।